ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਡਿਜ਼ਾਈਨ ਲੈ ਕੇ ਆਏ ਹਾਂ ਕਲਾਸਿਕ ਲੁੱਕ ਦਾ, 3200 ਸਕੁਅਰ ਫੁੱਟ ਏਰੀਆ ਦਾ ਤੇ ਦੋ ਪਾਸਿਓਂ ਫਰੰਟ ਦਿੱਤਾ ਹੋਇਆ ਜੀ ਕੋਠੀ ਨੂੰ। ਇੱਧਰਲੇ ਪਾਸੇ ਵੀ ਫਰੰਟ ਹੈ ਇਹਦਾ ਪੋਰਚ ਵਾਲੀ ਸਾਈਡ ਤੋਂ ਤੇ ਇੱਧਰੋਂ ਵੀ ਜੀ ਇੱਕ ਐਂਟਰੀ ਦਿੱਤੀ ਹੋਈ ਹੈ। ਤੇ ਬਾਹਰੋਂ ਐਲੀਵੇਸ਼ਨ ਦੇਖ ਲਓ ਤੁਸੀਂ, ਜਾਲੀ ਵਗੈਰਾ ਲੱਗੀ ਹੋਈ ਹੈ ਤੇ ਟਾਇਲ ਵਗੈਰਾ ਸਾਰਾ ਲੱਗ ਕੇ ਬਹੁਤ ਸੋਹਣੇ ਤਰੀਕੇ ਨਾਲ ਕੰਮ ਹੋਇਆ ਹੋਇਆ ਬਾਹਰੋਂ। ਤੇ ਅੰਦਰ ਤੋਂ ਇਹਦੇ 'ਚ ਜਿਹੜਾ ਕੰਮ ਹੋ ਰਿਹਾ ਕੋਠੀ 'ਚ, ਤੇ ਹੁਣ ਇਹਦੇ 'ਚ ਜੀ ਹੋ ਰਿਹਾ ਹੈਗਾ ਜਿਹੜਾ PVC ਵਗੈਰਾ ਜੋ ਸਾਰਾ ਡਾਊਨ ਸੀਲਿੰਗ ਦਾ ਕੰਮ ਚੱਲੀ ਜਾਂਦਾ। ਤੇ ਆਪਾਂ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਤੇ ਕਿੱਦਾਂ ਦਾ ਇਹ ਡਿਜ਼ਾਈਨ ਬਣਿਆ ਹੋਇਆ। ਬਹੁਤ ਪਿਆਰਾ ਡਿਜ਼ਾਈਨ ਹੈ, ਕਾਫੀ ਖੁੱਲ੍ਹੇ ਰੂਮ ਨੇ ਇਹਦੇ 'ਚ ਤੇ 2000 ਏਰੀਆ ਥੱਲੇ ਜੀ, 1200 ਉੱਪਰ ਹੈ। ਤੇ ਇੱਧਰੋਂ ਐਂਟਰੀ ਆਪਾਂ ਕਰਦੇ ਹਾਂ, ਇੱਕ ਪੋਰਚ ਵਾਲੀ ਐਂਟਰੀ ਉੱਧਰੋਂ ਰਹਿ ਗਈ। ਤੇ ਬਾਈ ਬਾਉਂਡਰੀ ਵਾਲ ਵੀ ਦਿਖਾ ਦਿਓ ਤੇ ਬਾਕੀ ਤੁਹਾਨੂੰ ਡਰੋਨ ਸ਼ਾਟ ਦੇ ਵਿੱਚ ਦਿਸ ਜੂਗੀ ਕੋਠੀ। ਤੇ ਇਹ ਦੋਨੇ ਪਾਸੋਂ ਫਰੰਟ ਹੈ ਜੀ। ਤੇ ਆ ਜਾਓ ਆਪਾਂ ਐਂਟਰ ਹੋਵਾਂਗੇ ਅੰਦਰੋਂ। ਆਹ ਮੇਨ ਐਂਟਰੀ ਹੈ ਜੀ ਤੇ ਇੱਥੋਂ ਆਪਾਂ ਤੁਹਾਨੂੰ ਨਕਸ਼ਾ ਸਮਝਾਵਾਂਗੇ ਕੋਠੀ ਦਾ, ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਤੇ ਇੱਧਰਲੇ ਪਾਸੇ ਆ ਗਿਆ ਜੀ ਡਰਾਇੰਗ ਰੂਮ ਦਾ ਏਰੀਆ ਤੇ ਡਰਾਇੰਗ ਰੂਮ ਦੇ ਏਰੀਆ ਦੇ ਨਾਲ ਤੇ ਆਹ ਦੇਖੋ POP ਦਿਖਾ ਦਿਓ ਬਾਈ, ਸਾਰੀ POP ਦਾ ਕੰਮ ਚੱਲੀ ਜਾਂਦਾ। ਜਦੋਂ ਕੋਠੀ ਫਿਨਿਸ਼ ਹੋ ਗਈ, ਇਹੀ ਡਿਜ਼ਾਈਨ ਆਪਾਂ ਤੁਹਾਨੂੰ ਸਾਰਾ ਇੰਟੀਰੀਅਰ ਦਾ ਕੰਮ ਕੰਪਲੀਟ ਹੋ ਗਿਆ ਤੁਹਾਨੂੰ ਦੁਬਾਰਾ ਦਿਖਾਵਾਂਗੇ। ਇੱਕ ਵਾਰੀ ਟਾਇਲ ਹੋ ਗਈ ਜੀ ਸਾਰੀ ਤੇ ਇੰਟੀਰੀਅਰ ਦਾ ਜਿਹੜਾ ਕੋਈ ਛੱਤ ਦਾ ਕੰਮ ਆ ਉਹ ਹੋ ਗਿਆ। ਤੇ ਇੱਧਰੋਂ ਆਪਾਂ ਦਿਖਾਉਂਦੇ ਤੁਹਾਨੂੰ, ਆਹ ਬੈੱਡਰੂਮ ਆ ਗਿਆ ਜੀ, ਫਸਟ ਬੈੱਡਰੂਮ ਹੈ ਇਹ ਤੇ ਬਹੁਤ ਸੋਹਣੇ ਤਰੀਕੇ ਦਾ ਡਿਜ਼ਾਈਨ ਕੀਤਾ ਹੋਇਆ। ਤੇ ਜਿਹੜੇ ਭਰਾ ਨੇ ਇਹਨੂੰ ਨਕਸ਼ਾ ਬਣਾਇਆ ਤੇ ਉਹਨਾਂ ਦਾ ਆਪਾਂ ਨੰਬਰ ਦੇਵਾਂਗੇ ਸਕਰੀਨ ਦੇ ਉੱਤੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਜਦੋਂ ਐਂਟਰ ਹੋਏ ਆ ਤੇ ਬਹੁਤ ਸੋਹਣਾ ਤਰੀਕੇ ਨਾਲ ਨਕਸ਼ਾ ਬਣਾਇਆ ਹੋਇਆ ਬਾਈ ਉਹਨਾਂ ਨੇ, ਡਿਜ਼ਾਈਨ ਬਹੁਤ ਸੋਹਣਾ ਕੀਤਾ। ਇੱਧਰਲੇ ਪਾਸੇ ਲੈਫਟ ਸਾਈਡ ਦੇ ਉੱਤੇ ਤੁਹਾਨੂੰ ਆਪਾਂ ਡਰਾਇੰਗ ਰੂਮ ਦਿਖਾਤਾ, ਰਾਈਟ ਸਾਈਡ ਦੇ ਉੱਤੇ ਇੱਕ ਬੈੱਡਰੂਮ ਤੇ ਇੱਕ ਲੌਬੀ ਕਾਫੀ ਖੁੱਲ੍ਹੀ ਬਣੀ ਹੋਈ ਹੈ ਜੀ। ਲੌਬੀ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਹੈ, ਇੱਧਰਲੇ ਪਾਸੇ ਦਿਖਾ ਦਿਓ ਬਾਈ। ਇਹਨੂੰ ਆਪਾਂ ਦੂਜੇ ਬੈੱਡਰੂਮ ਦੇ ਨਾਲ, ਇੱਕ ਬੈੱਡਰੂਮ ਦੇ ਨਾਲ ਅਟੈਚ ਵੀ ਦਿਖਾਵਾਂਗੇ ਉੱਧਰੋਂ। ਤੇ ਆ ਜਾਓ ਬਾਈ, ਇੱਧਰ ਦੀ ਦਿਖਾਉਣੇ ਆ। ਹੁਣ ਆਪਾਂ ਬੈੱਡਰੂਮਾਂ ਦੀ ਗੱਲ ਕਰੀਏ, ਇੱਕ ਮੇਨ ਐਂਟਰੀ ਇੱਧਰੋਂ ਆ ਬਾਈ ਪੋਰਚ ਵਾਲੀ ਸਾਈਡ ਤੋਂ, ਉਹ ਵੀ ਦਿਖਾ ਦਿਓ। ਤੇ ਪੋਰਚ ਵਾਲੀ ਸਾਈਡ ਤੋਂ ਜਿਹੜੀ ਦੂਜੀ ਐਂਟਰੀ ਇੱਧਰੋਂ ਸਟਾਰਟ ਕਰਦੇ ਹਾਂ ਆਪਾਂ। ਆਹ ਕਿਚਨ ਦਾ ਏਰੀਆ, ਕਿਚਨ ਦਾ ਏਰੀਆ ਵੀ ਕਾਫੀ ਖੁੱਲ੍ਹਾ ਜੀ। ਤੇ ਇੱਧਰ ਆ ਗਿਆ ਜੀ ਆਰਜੀ ਕਿਚਨ, ਆਹ ਦਿਖਾ ਦਿਓ ਬਾਈ, ਕਵਰਡ ਕੀਤਾ ਹੋਇਆ ਸਾਰਾ ਇਹ। ਤੇ ਇੱਕ ਕਮਾਲ ਦੀ ਗੱਲ ਹੈ, ਕੋਠੀ ਨੂੰ ਦੋ ਪਾਸੇ ਫਰੰਟ ਹੈ ਕਿਉਂਕਿ ਵਿਹੜਾ ਕਾਫੀ ਖੁੱਲ੍ਹਾ ਗਾ। ਤੇ ਇਹਦੇ 'ਚ ਬੈੱਡਰੂਮ ਜਿੰਨੇ ਹੈਗੇ ਨੇ ਆਪਾਂ ਦਿਖਾਉਣੇ ਆ ਤੁਹਾਨੂੰ। ਇੱਕ ਬੈੱਡਰੂਮ ਉੱਧਰ ਦੇਖਿਆ ਜੀ ਤੁਸੀਂ ਪਹਿਲਾਂ, ਨਾਲ ਡਰਾਇੰਗ ਰੂਮ ਸੀਗਾ, ਇਹ ਮੇਨ ਐਂਟਰੀ ਆ ਗਈ ਸੀ ਇੱਧਰੋਂ, ਇੱਕ ਵਾਸ਼ਰੂਮ ਦਿਖਾਤਾ ਲੌਬੀ ਨਾਲ ਅਟੈਚ। ਇੱਧਰ ਆ ਗਿਆ ਜੀ ਕਿਚਨ ਦਾ ਏਰੀਆ, ਨਾਲ ਜਿਹੜਾ ਪਹਿਲਾ ਬੈੱਡਰੂਮ ਇੱਕ ਆਹ ਦਿਖਾਉਣੇ ਤੁਹਾਨੂੰ, ਆਹ ਬੈੱਡਰੂਮ ਹੋ ਗਿਆ ਜੀ। ਤੇ ਇੱਧਰ ਪਰਛੱਤੀ ਰੱਖੀ ਹੋਈ ਹੈ ਬਾਈ, ਦਿਖਾ ਦਿਓ। ਤੇ ਬਹੁਤ ਪਿਆਰਾ ਡਿਜ਼ਾਈਨ ਹੈ ਜੀ ਕੋਠੀ ਦਾ। ਤੇ ਇੱਥੋਂ ਡਾਊਨ ਰੱਖੀ ਹੋਈ ਹੈ ਛੱਤ ਕਿਉਂਕਿ ਇਹਦੇ 'ਚ ਲਾਈਟਿੰਗ ਵਗੈਰਾ ਹੋ ਜਾਣੀ ਹੈ। ਤੇ ਇੱਧਰ ਆ ਗਿਆ ਜੀ ਦੂਜਾ ਬੈੱਡਰੂਮ ਤੇ ਇਹਦੇ 'ਚ ਆਪਸ਼ਨ ਰੱਖੀ ਹੈ ਜੀ ਦੂਜੇ ਬੈੱਡਰੂਮ ਦੇ ਵਿੱਚ ਇੱਕ ਡਰੈਸਿੰਗ ਏਰੀਆ ਨਾਲੇ ਵਾਸ਼ਰੂਮ। ਆਪਾਂ ਉੱਧਰੋਂ ਵੀ ਤੁਹਾਨੂੰ ਵਾਸ਼ਰੂਮ ਦਿਖਾਇਆ ਸੀ, ਇਹ ਉਹੀ ਵਾਸ਼ਰੂਮ ਹੈ ਜਿਹੜਾ ਲੌਬੀ ਨਾਲ ਅਟੈਚ ਸੀਗਾ ਜੀ। ਤੇ ਦੋਸਤੋ, ਆਪਾਂ ਤੁਹਾਨੂੰ ਹਰ ਰੋਜ਼ ਨਵੇਂ ਤੋਂ ਨਵੇਂ ਡਿਜ਼ਾਈਨ, ਆਪਣਾ ਮਕਸਦ ਇਹ ਹੁੰਦਾ ਵੀ ਆਪਾਂ ਹਰ ਰੋਜ਼ ਨਵਾਂ ਡਿਜ਼ਾਈਨ ਲੈ ਕੇ ਆਈਏ ਤੁਹਾਡੇ ਵਾਸਤੇ ਤੇ ਉਹਨੂੰ ਦੇਖ ਕੇ ਆਪਣੇ ਭਰਾ ਵੀ ਉੱਦਾਂ ਦਾ ਡਿਜ਼ਾਈਨ ਕਰਵਾ ਸਕਣ ਆਪਣਾ ਘਰ ਜਿੱਦਾਂ ਦਾ ਏਰੀਆ ਹੁੰਦਾ। ਤੇ ਬਾਈ ਉੱਪਰ ਵਾਲੇ ਪੋਰਸ਼ਨ ਤੇ ਦਿਖਾਉਣੇ ਆ, ਤਿੰਨ ਬੈੱਡਰੂਮ ਨੇ ਥੱਲੇ ਤੇ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆਏ ਆ ਜੀ। ਤੇ ਇਹਦੇ 'ਚ ਜਿੰਨੇ ਬੈੱਡਰੂਮ ਨੇ ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਇੱਧਰ ਪਹਿਲਾ ਬੈੱਡਰੂਮ ਆ, ਲੌਬੀ ਦਾ ਏਰੀਆ ਸੀਗਾ ਤੇ ਇਹਦੇ ਨਾਲ ਜ਼ਿਆਦਾਤਰ ਆਪਾਂ ਨਾ ਡਰੈਸਿੰਗ ਏਰੀਆ ਜਾਂ ਵਾਸ਼ਰੂਮ ਏਰੀਆ ਅਟੈਚ ਕਰ ਦਿੰਦੇ ਨੇ, ਤਾਂ ਉਹ ਥੱਲੇ ਬਾਈ ਉਹਨਾਂ ਨੇ ਕੀਤਾ ਹੋਇਆ। ਤੇ ਇਹਦੇ 'ਚ ਪੂਜਾ ਰੂਮ ਦਾ ਏਰੀਆ ਅਟੈਚ ਕੀਤਾ ਜੀ, ਆ ਦਿਖਾ ਦਿਓ।
ਤੇ ਇੱਧਰ ਕਾਰਨਰ ਵਿੰਡੋ ਲਾਤੀ ਜੀ ਤੇ ਆ ਬਰਾਂਡੇ ਦਾ ਏਰੀਆ ਹੋ ਗਿਆ ਜੀ। ਉਧਰੋਂ ਵੀ ਦਿਖਾ ਦਿੰਦੇ ਆਪਾਂ ਬਾਹਰਲੇ ਪਾਸੋਂ ਬਾਈ ਚੱਲ ਕੇ। ਆਪਾਂ ਲੌਬੀ ਦੇ ਏਰੀਆ 'ਚ ਉੱਧਰੋਂ ਬੈੱਡਰੂਮ ਦਿਖਾਤਾ, ਤਾਂ ਇਹ ਉੱਪਰ ਵਾਲੇ ਪੋਰਸ਼ਨ ਤੇ 1200 ਏਰੀਆ ਸਾਰਾ, ਇਹਦੇ ਨਾਲ ਇੱਕ ਪੂਜਾ ਰੂਮ ਅਟੈਚ ਹੈ। ਤੇ ਇੱਧਰ ਬਰਾਂਡੇ ਦਾ ਏਰੀਆ ਦਿਖਾਉਂਦੇ ਬਾਈ, ਕਾਫੀ ਸੋਹਣੀ ਖੁੱਲ੍ਹੀ ਕੋਠੀ ਬਣੀ ਹੋਈ ਹਵਾਦਾਰ। ਇੱਧਰ ਵੀ ਦਿਖਾ ਦਿਓ ਬਾਈ ਬਰਾਂਡਾ, ਤੇ ਬਹੁਤ ਸੋਹਣੀ ਫਰੰਟ ਲੁੱਕ ਹੈ ਕੋਠੀ ਦੀ। ਤੇ ਬਾਈ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਆ ਭਰਾ, ਕਈ ਵਾਰ ਆਪਣੇ ਭਰਾ ਨਾ ਵੀਡੀਓ ਦੇ ਵਿੱਚ ਕਮੈਂਟ ਕਰਦੇ ਆ ਵੀ ਬਾਈ ਇਹ ਕੋਠੀ ਦਾ ਰੇਟ ਦੱਸੋ। ਬਾਈ ਆਪਾਂ ਕਈਆਂ ਨੂੰ ਭਰਾਵਾਂ ਨੂੰ ਵੀਡੀਓ ਚੰਗੀ ਤਰ੍ਹਾਂ ਕਈ ਵਾਰੀ ਨਹੀਂ ਸਮਝ ਆਉਂਦੀ, ਤਾਂ ਉਹ ਲਿਖ ਦਿੰਦੇ ਆ ਬਾਈ ਰੇਟ ਦੱਸੋ। ਬਾਈ ਆਪਾਂ ਕੋਈ ਵੀ ਕੋਠੀ ਰੇਟ ਵਾਸਤੇ, ਕਿਉਂਕਿ ਵਿਕਾਊ ਨਹੀਂ ਹੁੰਦੀ ਕੋਠੀ, ਕੋਠੀ ਕਿਸੇ ਵੀ ਭਰਾ ਨੇ ਬਣਾਈ ਹੁੰਦੀ ਹੈ। ਆਪਣਾ ਮਕਸਦ ਹੁੰਦਾ ਜਿਹੜੇ ਆਰਕੀਟੈਕਟ ਭਰਾ ਨੇ ਉਹਨੂੰ ਡਿਜ਼ਾਈਨ ਕੀਤਾ ਉਹਦਾ ਡਿਜ਼ਾਈਨ ਦਿਖਾ ਦਈਏ, ਜਾਂ ਜਿਹੜੇ ਠੇਕੇਦਾਰ ਭਰਾ ਨੇ ਉਹਦੇ 'ਚ ਕੰਮ ਕੀਤਾ ਉਹ ਦਿਖਾ ਦਈਏ, ਜਾਂ ਜਿਹੜਾ ਵੀ ਪੱਥਰ ਵਾਲੇ ਮਿਸਤਰੀ ਨੇ ਕੰਮ ਕੀਤਾ ਜਾਂ ਪੀਓਪੀ ਡਾਊਨ ਸੀਲਿੰਗ ਵਾਲੇ ਨੇ, ਆਪਾਂ ਉਹਦਾ ਕੰਮ ਦਿਖਾਉਣਾ ਹੁੰਦਾ। ਮਕਸਦ ਹੁੰਦਾ ਆਪਾਂ ਕੰਮ ਦਿਖਾਈਏ, ਜਿੰਨਾ ਵੀ ਸੋਹਣਾ ਕੰਮ ਹੋਇਆ ਤੇ ਜਿੰਨਾ ਕੁ ਸੋਹਣਾ ਡਿਜ਼ਾਈਨ ਬਣਿਆ, ਤਾਂ ਕਿ ਤੁਸੀਂ ਵੀ ਉਹਨੂੰ ਦੇਖ ਕੇ ਆਪਣੇ ਘਰ ਦਾ ਡਿਜ਼ਾਈਨ ਕਰਵਾ ਸਕੋ। ਤੇ ਬਾਈ ਜਿਹੜੀ ਕੋਠੀ ਵਿਕਾਊ ਹੋਈ ਉਹਦੇ ਤੇ ਆਪਾਂ ਸ਼ੁਰੂ 'ਚ ਹੀ ਬੋਲਾਂਗੇ ਵੀ ਇਹ ਕੋਠੀ ਵਿਕਾਊ ਹੈ ਜੀ। ਵੈਸੇ ਆਪਣੇ ਚੈਨਲ ਦੇ ਉੱਤੇ ਆਪਾਂ ਜ਼ਿਆਦਾਤਰ ਕੋਠੀਆਂ ਉਹੀ ਦਿਖਾਉਣੀਆਂ ਜਿਨ੍ਹਾਂ ਦਾ ਡਿਜ਼ਾਈਨ ਤੁਹਾਨੂੰ ਪਸੰਦ ਆਵੇ, ਤੁਸੀਂ ਆਪਣੇ ਘਰ ਦਾ ਡਿਜ਼ਾਈਨ ਬਣਵਾ ਸਕੋ। ਆਪਣਾ ਮਕਸਦ ਹੁੰਦਾ ਬਾਈ ਆਰਕੀਟੈਕਟ ਭਰਾਵਾਂ ਦੇ ਬਣੇ ਹੋਏ ਡਿਜ਼ਾਈਨ ਦਿਖਾਉਣੇ ਤੇ ਜਾਂ ਬਾਈ ਕਿਸੇ ਠੇਕੇਦਾਰ ਭਰਾ ਦਾ ਕੀਤਾ ਹੋਇਆ ਕੰਮ, ਜਿਹੜਾ ਕੋਠੀ ਨਾਲ ਸੰਬੰਧਿਤ ਕੋਈ ਵੀ ਮਿਸਤਰੀ ਹੋਇਆ ਉਹਦਾ ਕੀਤਾ ਹੋਇਆ ਕੰਮ ਦਿਖਾਉਣਾ। ਤੇ ਦੋਸਤੋ ਕਿਵੇਂ ਲੱਗਿਆ ਇਹ ਡਿਜ਼ਾਈਨ, ਵੀਡੀਓ ਨੂੰ ਸ਼ੇਅਰ ਕਰਨਾ ਤੇ ਫੇਸਬੁੱਕ ਪੇਜ, YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।